ਹਾਂ ਜੀ, ਕੀ ਨਾਂ ਜੀ?
ਮੇਰਾ ਨਾਮ ਪੂਜਾ ਹੈ। ਜਿਹੜੇ ਆ ਮਹਾਵੀਰ ਮਿਲ ਨੇ ਸਾਨੂੰ ਹੈਲਮਟ ਦਿੱਤੇ ਆ, ਸਾਡੇ ਲਈ ਬਹੁਤ ਵਧੀਆ ਚੀਜ਼ ਆ। ਇਹ ਸਾਰਿਆਂ ਨੂੰ ਲਗਾਉਣੇ ਚਾਹੀਦੇ ਜਿਹੜੇ ਟੂ ਵੀਲਰ ਚਲਾਉਂਦੇ ਆ।
ਸਾਰਿਆਂ ਨੂੰ ਲਗਾਉਣੇ ਚਾਹੀਦੇ।
ਇਹ ਸਾਰਿਆਂ ਲਈ ਬਹੁਤ ਅੱਛੇ ਆ। ਇਹਦੇ ਨਾਲ ਅਸੀਂ ਦੁਰਘਟਨਾ ਤੋਂ ਬਚ ਸਕਦੇ ਹਾਂ। Thank you.
ਮੇਰਾ ਨਾਮ ਮੋਨਿਕਾ। ਸਾਨੂੰ ਮਹਾਂਵੀਰ ਵਾਲਿਆਂ ਨੇ ਹੈਲਮਟ ਦਿੱਤੇ ਆ। ਟੂ ਵਹੀਕਲ ਵਾਲਿਆਂ ਨੂੰ ਇਹ ਲਾਉਣੇ ਬਹੁਤ ਜ਼ਰੂਰੀ ਹੈ। ਇਸ ਤੋਂ ਦੁਰਘਟਨਾ ਤੋਂ ਬਚਾਅ ਹੋ ਸਕਦਾ ਹੈ।
ਜਿਹੜੇ ਦੋ ਪਹੀਆ ਚਲਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੋ ਪਹੀਏ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹੈਲਮਟ ਲਗਾਉਣਾ ਬਹੁਤ ਜ਼ਰੂਰੀ ਆ। Thank you sir.
ਤੁਸੀਂ ਕੀ ਬੋਲਣਾ ਚਾਹੁੰਦੇ ਹੋ?
ਅੱਜ ਜਿਹੜਾ ਵਰਧਮਾਨ ਨਿਟਿੰਗ ਯਾਰਡ, ਜਿਹੜੀ ਫਗਵਾੜਾ ਰੋਡ ਹੁਸ਼ਿਆਰਪੁਰ ਸਬਜ਼ੀ ਮੰਡੀ ਪੁਰਹੀਰਾਂ ਦੇ ਕੋਲ ਹੈਗੀ ਆ, ਉਹਨਾਂ ਵੱਲੋਂ ਜਿਹੜਾ ਹੈਲਮਟ ਵੰਡਣ ਦਾ ਉਪਰਾਲਾ ਜਿਹੜਾ ਆ ਉਹ ਕੀਤਾ ਜਾ ਰਿਹਾ ਆ। ਇਹਦੇ ਨਾਲ ਸਾਡੀ ਬਹੁਤ ਵੱਡੀ ਸੇਫਟੀ ਹੈਗੀ ਆ। ਜਦੋਂ ਐਕਸੀਡੈਂਟ ਹੁੰਦੇ ਆ, ਸੱਟ ਜਦੋਂ ਸਾਡੇ ਸਿਰਾਂ ਦੇ ਉੱਤੇ ਲੱਗਦੀ ਆ ਤੇ ਉਦੋਂ ਹੀ ਬੰਦਾ ਜਿਹੜਾ ਇੰਜਰਡ ਹੁੰਦਾ ਆ। ਹੈਲਮਟ ਪਾਈ ਹੋਊਗੀ, ਸਾਡਾ ਬਹੁਤ ਵੱਡਾ ਬਚਾਅ ਹੋ ਜਾਂਦਾ ਆ। ਤੇ ਇਸ ਕਰਕੇ ਜਿਹੜਾ ਉਪਰਾਲਾ ਜਿਹੜਾ ਇਹਨਾਂ ਦਾ ਲਗਾਤਾਰ ਇਹ ਹੋਣਾ ਚਾਹੀਦਾ ਆ ਤੇ ਲੋਕਾਂ ਨੂੰ ਹੈਲਮਟ ਜਿਹੜੇ ਆ ਉਹ ਸਿਰ ਤੇ ਪਾ ਕੇ ਰੱਖਣੇ ਚਾਹੀਦੇ।
ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ। ਤਾਂ ਮੈਂ
ਕੀ ਕਹਿਣਾ ਚਾਹੁੰਦੇ ਜੀ ਮਹਾਵੀਰ ਮਿਲ ਵੱਲੋਂ?
ਮਹਾਵੀਰ, ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਜੋ ਸਾਨੂੰ ਹੈਲਮਟ ਦਿੱਤੇ ਜਾ ਰਹੇ ਆ, ਉਹਦਾ ਜੀ ਸਾਡੇ ਤੇ ਸੇਫਟੀ ਵਾਸਤੇ ਹੈ, ਸਾਡੇ ਹੈੱਡ ਦੀ ਸੇਫਟੀ ਹੈ। ਸੇਫਟੀ ਹੁੰਦੀ ਜੀ, ਸਾਡੇ ਮੂੰਹ ਨੂੰ ਕਵਰ ਕਰਦਾ, ਫੇਸ ਕਵਰ ਕਰਦਾ ਵਾ, ਅੱਖ ਹੋਈ, ਹੈੱਡ ਹੋਈ, ਨੋਜ਼ ਤੇ ਬਚਾਅ ਕਰਦਾ ਜੀ। ਜੇ ਐਕਸੀਡੈਂਟ ਹੋ ਵੀ ਜਾਂਦਾ, ਹਾਂਜੀ, ਜੇ ਡਿੱਗ ਵੀ ਜਾਂਦਾ, ਸੱਟ ਚੋਟ ਨਹੀਂ ਲੱਗਦੀ ਜੀ।
ਹਾਂਜੀ ਸਰ, ਅੱਜ ਮਹਾਵੀਰ ਮਿਲ ਵੱਲੋਂ ਪੰਜਵਾਂ ਹੈਲਮਟ ਦਾ ਕੈਂਪ ਲਗਾਇਆ ਗਿਆ ਹੈਗਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਦੀ ਪ੍ਰੇਰਣਾ ਸਦਕਾ ਜਿਹੜੇ ਸਪਿਨਿੰਗ ਮਿਲ ਹੈ ਡਡਵਾਲ ਜੀ ਤੇ ਪਵਨ ਮੈਡਮ ਜੀ ਦੇ ਸਹਿਯੋਗ ਦੇ ਸਦਕਾ ਇਹ ਪੰਜਵਾਂ ਕੈਂਪ ਜਿਹੜਾ ਲਗਾਇਆ ਗਿਆ ਹੈਲਮਟ ਵੰਡਣ ਵਾਸਤੇ ਤੇ ਰਿਫਲੈਕਟਡ ਜੈਕਟਾਂ ਵਾਸਤੇ। ਅੱਜ ਇਹ KFC ਚੌਂਕ ਜਿਹੜਾ ਹੁਸ਼ਿਆਰਪੁਰ ਦਾ, ਉੱਥੇ ਲਗਾਇਆ ਗਿਆ। ਇਹ ਜਿਹੜੇ ਜ਼ਰੂਰਤਮੰਦ ਵਿਅਕਤੀ ਹੈ, ਉਹਨਾਂ ਨੂੰ ਹੈਲਮਟ ਦਿੱਤੇ ਜਾ ਰਹੇ ਤੇ ਰਿਫਲੈਕਟਡ ਜੈਕਟਾਂ ਪਾ ਕੇ ਦਿੱਤੀਆਂ ਜਾ ਰਹੀਆਂ। ਰਿਫਲੈਕਟਡ ਜੈਕਟ ਜਦੋਂ ਰਾਤ ਦੇ ਸਮੇਂ ਕੋਈ ਵਿਅਕਤੀ ਪਾ ਕੇ ਆਉਂਦਾ ਤੇ ਟੂ ਵੀਲਰ ਦੇ ਉੱਪਰ ਜਦੋਂ ਹੁੰਦਾ ਤੇ ਜਦੋਂ ਅੱਗੋਂ ਕੋਈ ਜਾਂ ਪਿੱਛੋਂ ਲਾਈਟ ਪੈਂਦੀ ਤੇ ਉਹ ਰਿਫਲੈਕਟ ਕਰਦੀ ਹੈ, ਉਹਦੇ ਨਾਲ ਉਹ ਜਿਹੜਾ ਗੱਡੀ 'ਚ ਵਿਅਕਤੀ ਗੱਡੀ ਚਲਾ ਰਿਹਾ, ਉਹਨੂੰ ਅਗਲਾ ਵਿਅਕਤੀ ਆਸਾਨੀ ਨਾਲ ਦਿਖਾਈ ਦੇ ਜਾਂਦਾ। ਤੇ ਨੰਬਰ 2, ਜਿਹੜਾ ਇਹ ਹੈਲਮਟ ਦੇ ਰਿਹਾ, ਇਹਦਾ ਤਾਂ ਦੇਖੋ ਜੀ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਇਹ ਕਿੱਡਾ ਵੱਡਾ ਕੰਮ ਕਰ ਰਿਹਾ। ਮੈਂ ਸਮਝਦਾ ਕਿ ਹਰ ਵਿਅਕਤੀ ਆਪਣੇ ਵਾਸਤੇ ਕਰਦਾ ਹੈ, ਜਿਹੜੇ ਆ ਪੰਛੀ ਵੀ ਆਪਣੇ ਵਾਸਤੇ ਕਰਦੇ ਆ, ਪਰ ਇਹ ਉਹ ਲੋਕ ਹੈ ਜਿਹੜੇ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਇੱਕ ਲੋਕਾਂ ਵਾਸਤੇ ਕਰ ਰਹੇ ਆ। ਜਿਸ ਤਰ੍ਹਾਂ ਮਾਂ ਆਪਣੇ ਪੁੱਤਰ ਵਾਸਤੇ ਕੋਈ ਸੇਫਟੀ ਵਾਸਤੇ ਕੋਈ ਕੰਮ ਕਰਦੀ ਹੈ, ਉਸ ਤਰ੍ਹਾਂ ਹੀ ਹੁਸ਼ਿਆਰਪੁਰ ਦੀ ਜਿਹੜੀ ਵਰਧਮਾਨ ਮਿੱਲ ਹੈ, ਹੁਸ਼ਿਆਰਪੁਰ ਦੀ ਜਿਹੜੀ ਸਪਿਨਿੰਗ ਮਿੱਲ ਹੈ, ਉਹ ਕੰਮ ਕਰ ਰਹੀ ਹੈ। ਅਸੀਂ ਇਹਨਾਂ ਦੇ ਤੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਬਹੁਤ ਧੰਨਵਾਦੀ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਵਰਧਮਾਨ ਤੋਂ ਹੈ। ਅੱਜ ਅਸੀਂ ਇੱਥੇ KFC ਚੌਂਕ ਅਸੀਂ ਕੈਂਪ ਲਗਾਇਆ ਹੈ ਸੁਰੱਖਿਅਤ ਪ੍ਰੋਜੈਕਟ ਦਾ, ਜਿਹਦੇ ਵਿੱਚ ਅਸੀਂ ਸੜਕ ਸੁਰੱਖਿਆ ਅਭਿਆਨ ਚਲਾ ਰਹੇ ਹਾਂ। ਅਸੀਂ ਲੋਕਾਂ ਨੂੰ ਜਾਗਰੂਕਤਾ ਪੈਦਾ ਕਰ ਰਹੇ ਹਾਂ ਸੜਕ ਸੁਰੱਖਿਆ ਵਾਸਤੇ, ਦੋ ਵੀਲਰ ਵਾਹਨ ਵਾਸਤੇ ਕਿਸ ਤਰ੍ਹਾਂ ਤੁਹਾਨੂੰ ਟ੍ਰੈਫਿਕ ਦੇ ਵਿੱਚ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈਗਾ। ਹੈਲਮੇਟ ਪਾਣਾ ਜੋ ਕਿ ਬਹੁਤ ਜ਼ਿਆਦਾ ਲਾਜ਼ਮੀ ਹੈ, ਤੁਹਾਨੂੰ ਪਾਣਾ ਚਾਹੀਦਾ ਹੈ। ਜਿਹੜੇ ਵੀਰ ਤੇ ਔਰਤਾਂ ਹੈਲਮੇਟ ਪਾ ਕੇ ਨਹੀਂ ਆਉਂਦੀਆਂ ਪਈਆਂ, ਉਹਨਾਂ ਨੂੰ ਅਸੀਂ ਜਾਗਰੂਕ ਕਰਾ ਰਹੇ ਹਾਂ। ਫ੍ਰੀ ਵੰਡ ਵੀ ਕਰਾ ਰਹੇ ਹਾਂ ਹੈਲਮੇਟਾਂ ਦੀਆਂ, ਜੈਕਟਾਂ ਦੀਆਂ, ਰਿਫਲੈਕਟਿਵ ਜੈਕਟ ਦੀਆਂ, ਜਿਹੜੇ ਕਿ ਹਨੇਰੇ ਵਿੱਚ ਰਿਫਲੈਕਟ ਕਰਕੇ ਤੁਹਾਨੂੰ ਬਚਾ ਸਕਦੀਆਂ ਹੈ। ਤੇ ਸਾਰਿਆਂ ਨੂੰ ਅਸੀਂ ਇਹੀ ਸਿੱਖਿਆ ਦਿੰਦੇ ਹਾਂ ਕਿ ਤੁਸੀਂ ਆਓ, ਸੜਕ ਤੇ ਜਦੋਂ ਵੀ ਉਤਰੋ ਤੇ ਆਪਣੇ ਗੀਅਰਸ ਜ਼ਰੂਰ ਪਾ ਕੇ ਉਤਰੋ, ਹੈਲਮੇਟ ਜ਼ਰੂਰ ਪਾਣੀ ਚਾਹੀਦੀ ਹੈ, ਰਿਫਲੈਕਟਿਵ ਜਾਂ ਕੋਈ ਵੀ ਹਾਈਲਾਈਟਡ ਜੈਕਟ ਤੁਹਾਨੂੰ ਪਾਣੀ ਚਾਹੀਦੀ ਹੈ ਤਾਂ ਕਿ ਤੁਸੀਂ ਸੁਰੱਖਿਅਤ ਰਹੋ, ਆਪਣੇ ਪਰਿਵਾਰ ਨੂੰ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ। ਧੰਨਵਾਦ।
ਕਿੰਨਵਾਂ ਕੈਂਪ ਹੈ ਜੀ?
ਇਹ ਸਾਡਾ ਪੰਜਵਾਂ ਕੈਂਪ ਹੈਗਾ। ਇਸ ਤੋਂ ਪਹਿਲਾਂ ਅਸੀਂ ਨਲੋਈਆਂ ਚੌਂਕ ਲਗਵਾਇਆ ਸੀਗਾ, ਜਲੰਧਰ ਬਾਈਪਾਸ ਚੌਂਕ, ਫਗਵਾੜਾ ਬਾਈਪਾਸ ਚੌਂਕ ਤੇ ਆਪਣੇ ਅਸੀਂ ਪਹਿਲਾਂ ਜਿਹੜਾ ਲਗਾਇਆ ਸੀਗਾ, ਉਹ ਅਸੀਂ ਲਗਾਇਆ ਸੀਗਾ ਮਾਲਪੁਰ ਅੱਡੇ ਤੇ। ਇਹ ਸਾਡਾ ਪੰਜਵਾਂ ਹੈਗਾ। ਅਸੀਂ ਇੱਥੇ ਬਹੁਤ ਰਸ਼ ਹੈਗਾ ਅੱਜ। ਜਾਗਰੂਕਤਾ ਦੇ ਤਹਿਤ ਕਾਫੀ ਮੁੰਡੇ ਤੇ ਕੁੜੀਆਂ ਆਏ ਨਾ ਇੱਧਰ ਤੇ ਹੈਲਮੇਟ ਅਸੀਂ ਉਹਨਾਂ ਨੂੰ ਵੰਡ ਕਰਾ ਰਹੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਇਹ ਹੈਲਮੇਟ ਪਾ ਕਰਕੇ ਆਪਣੇ ਆਪ ਨੂੰ ਸੁਰੱਖਿਅਤ ਰੱਖਣਗੇ। ਧੰਨਵਾਦ।
ਆਉਣ ਵਾਲੇ ਸਮੇਂ 'ਚ ਇੱਦਾਂ ਦੇ ਕੈਂਪ ਹੋਰ ਲਗਾਏ ਜਾਣਗੇ ਜੀ?
ਜ਼ਰੂਰ ਜੀ, ਸੁਰੱਖਿਆ ਅਭਿਆਨ ਜਿਹੜਾ ਚੱਲ ਰਿਹਾ ਸੁਰੱਖਿਅਤ, ਇਹਦੇ ਵਿੱਚ ਅਸੀਂ ਨਾਗਰਿਕਾਂ ਲਈ ਇਹ ਜਾਗਰੂਕਤਾ ਕੈਂਪ ਲਗਾਉਂਦੇ ਰਵਾਂਗੇ ਅੱਗੇ। ਜਿਸ ਤਰ੍ਹਾਂ ਦੀ ਸਾਨੂੰ ਪਿੱਛੋਂ ਆਦੇਸ਼ ਮਿਲਣਗੇ, ਅਸੀਂ ਅੱਗੇ ਲਗਵਾਵਾਂਗੇ। ਧੰਨਵਾਦ।
ਮਹਾਵੀਰ ਮਿਲ ਵੱਲੋਂ ਕੈਂਪ ਲਗਾਇਆ ਗਿਆ।
ਜੀ, ਮੈਂ ਜਲੰਧਰ ਤੋਂ ਕਿਸੇ ਕੰਮ ਤੋਂ ਆ ਰਿਹਾ ਸੀਗਾ ਹੁਸ਼ਿਆਰਪੁਰ ਨੂੰ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਕੁਝ ਲੋਕ ਹੁੰਦੇ ਆਪਣੇ ਆਪ ਲਈ, ਕੁਝ ਹੁੰਦੇ ਸਮਾਜ ਦੇ ਲਈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਮੇਰੇ ਕੋਲ ਟ੍ਰੈਫਿਕ ਦੇ ਇੰਚਾਰਜ ਭਗਤ ਜੀ ਖੜੇ ਨੇ, ਤੋ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਕਿੰਨਾ ਸ਼ਬਦਾਂ ਦੇ ਨਾਲ ਇਹਨਾਂ ਦਾ ਧੰਨਵਾਦ ਕਰਾਂ ਕਿ ਜਦੋਂ ਮੈਂ ਪਲੱਸ 2 ਕਲਾਸ ਦੇ ਵਿੱਚ ਸੀਗਾ ਕਿ ਮੈਂ ਉਹਦੇ ਵਿੱਚ ਸੀਗਾ ਇੱਕ ਕਿ ਕੁਝ ਰੂਲ ਇਦਾਂ ਦੇ ਹੁੰਦੇ ਆ ਕਿ ਜਿਨ੍ਹਾਂ ਨੂੰ ਅਸੀਂ ਤੋੜ ਸਕਦੇ ਆ, ਪਰ traffic rules are hard and fast, they can not be broken. If they can be broken at risk of life. ਵੀ ਆਪਾਂ ਜੇ ਖੱਬੇ ਪਾਸੇ ਤੋਂ ਸੱਜੇ ਪਾਸੇ ਨੂੰ ਚਲੇ ਜਾਈਏ ਤੇ ਸਾਡੀ ਮ੍ਰਿਤੂ 1 ਮਿੰਟ ਤੋਂ ਪਹਿਲਾਂ ਹੋ ਸਕਦੀ। ਕਿ ਹੁਸ਼ਿਆਰਪੁਰ ਦੇ ਵਿੱਚ ਟ੍ਰੈਫਿਕ ਨੂੰ ਇੱਕ ਰੂਲ ਰੈਗੂਲੇਸ਼ਨ ਦੇ ਵਿੱਚ ਰੱਖਣ ਦੇ ਲਈ ਇਹ ਭਗਤ ਜੀ ਦਾ ਬਹੁਤ ਵੱਡਾ ਯੋਗਦਾਨ ਹੈਗਾ। ਬਹੁਤ ਸਾਰੇ ਜਿਹੜੇ ਨੌਜਵਾਨ ਮੇਰੇ ਭਰਾ ਹੈਗੇ ਆ, ਉਹ ਜਦੋਂ ਵੀ ਕਰਦੇ ਹੁੰਦੇ ਆ ਕਿ ਕੋਈ ਰੈਸ਼ ਡਰਾਈਵਿੰਗ ਕਰਦਾ, ਕੋਈ ਤੇਜ਼ ਚਲਾਉਂਦਾ, ਉਹਨਾਂ ਦੇ ਮਾਪੇ ਕੋਈ ਕਿਸੇ ਨੂੰ ਨਹੀਂ ਕਹਿੰਦਾ ਕਿ ਸਾਡਾ ਬੱਚਾ ਜਿਹੜਾ ਕਿ ਮੋਟਰਸਾਈਕਲ ਤੇਜ਼ ਚਲਾਵੇ। ਪਰ ਬਹੁਤ ਬਹੁਤ ਸਾਰੀ ਜਗ੍ਹਾ ਤੇ ਇਹ ਭਾਈ ਸਾਹਿਬ ਨੇ ਜਦੋਂ ਕਿ ਹੈਲਮਟ ਹੈਲਮਟ ਲੈ ਕੇ ਜਾਂਦੇ ਜੀ, ਜਦੋਂ ਕੁਝ ਬੱਚੇ ਹੁੰਦੇ ਉਹਨਾਂ ਨੂੰ ਖੁਦ ਤੋਂ ਸਮਝਾਉਂਦੇ ਹੈਗੇ ਕਿ ਜਿਹੜਾ ਕਿ ਟ੍ਰੈਫਿਕ ਹੈ, ਤੁਸੀਂ ਉਹਦੇ ਨਿਯਮਾਂ ਦਾ ਪਾਲਣ ਕਰੋ। ਇਹ ਮੇਰੇ ਭਾਈ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈਗਾ, ਇੱਕ ਆਈਡੀਅਲ ਹੈਗੇ ਹੁਸ਼ਿਆਰਪੁਰ ਦੇ ਲਈ। ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਵੀ ਕਰੂੰਗਾ ਕਿ ਤੁਸੀਂ ਭਾਈ ਸਾਹਿਬ ਨੂੰ ਜਦੋਂ ਵੀ ਹੁਣ 15 ਅਗਸਤ ਆਣੀ, ਉਹਦੇ ਵਿੱਚ ਇਹਨਾਂ ਦਾ ਬਣਦਾ ਮਾਨ ਸਨਮਾਨ ਜ਼ਰੂਰ ਕੀਤਾ ਜਾਵੇ, ਕਿਉਂਕਿ ਕੁਝ ਲੋਕ ਸਿਰਫ ਆਪਣੀ ਡਿਊਟੀ ਤੱਕ ਹੀ ਹੁੰਦੇ ਆ, ਪਰ ਇਹ ਮੇਰੇ ਭਾਈ ਸਾਹਿਬ ਦਾ ਇੰਨਾ ਵਧੀਆ ਯੋਗਦਾਨ ਹੈਗਾ ਕਿ ਮੇਰੇ ਕੋਲ ਸ਼ਬਦਾਂ 'ਚ ਮੈਂ ਬਿਆਨ ਨਹੀਂ ਕਰ ਸਕਦਾ। ਉਹਦੇ ਤੋਂ ਬਾਅਦ ਭੈਣ ਜੀ ਮੇਰੇ ਕੋਲ ਇੱਥੇ ਖੜੇ ਨੇ ਜੀ, ਵਰਧਮਾਨ ਕੰਪਨੀ ਤੋਂ ਬਕਾਇਦਾ ਭੈਣ ਜੀ ਇੱਥੇ ਆਏ ਨੇ। ਇਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਆ, ਭਗਤ ਜੀ ਵੀ ਨਾਲ ਖੜੇ ਸੀਗੇ, ਕਿ ਇੱਕ ਸੇਫਟੀ ਜੈਕਟਸ ਜਿਹਦਾ ਲਾਈਕ ਸੋਨਾਲੀਕਾ ਤੋਂ ਜਿੰਨੇ ਵੀ ਮੇਰੇ ਭਰਾ ਇੱਥੇ ਕੰਮ ਕਰਕੇ ਆਂਦੇ ਆ, ਇਹ ਜੋ ਰੋਡ ਵੀ ਕਾਫੀ ਤੇਜ਼ ਚੱਲਦਾ, ਜਦੋਂ ਅੱਜ ਦੀ ਡੇਟ ਦੇ ਵਿੱਚ ਤਾਂ ਦਿਨ ਚੜ੍ਹਿਆ ਹੈ ਕਿ ਧੁੰਦਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕੀ ਲੋਕ ਦਿਖਦੇ ਨਹੀਂਗੇ। ਇਹ ਇੱਕ ਰਿਫਲੈਕਟਿੰਗ ਕਰਦੀ ਜੈਕਟ, ਇਹ ਇਹਨਾਂ ਦੇ ਪਰਿਵਾਰਾਂ ਦੇ ਲਈ, ਇਹ ਇਹਨਾਂ ਦੇ ਲਈ ਬਹੁਤ ਵਧੀਆ ਯੂਜ਼ੇਬਲ ਚੀਜ਼ ਇਹ ਹੋਗੀ। ਉਸ ਤੋਂ ਬਾਅਦ ਮੈਂ ਦੇਖਿਆ ਕਿ ਜਿਹੜੇ ਬਹੁਤ ਮਹਿੰਗੀ ਕੀਮਤ ਦੇ ਜਿਹੜੇ ਕਿ ਹੈਲਮਟ ਹੈਗੇ ਆ, ਸਟੱਡ ਕੰਪਨੀ ਦੇ ਹੈਗੇ ਆ, ਉਹ ਜਿਹੜੇ ਕਿ ਦਿੱਤੇ ਜਾ ਰਹੇ ਆ ਕਿ ਬਹੁਤ ਸਾਰੇ ਲੋਕ ਫਾਈਨੈਂਸ਼ੀਅਲੀ ਇਨਸਿਕਿਉਰਿਟੀ ਕਾਰਨ ਕਿ ਜਿਹੜਾ ਕਿ ਹੈਲਮਟ ਨਹੀਂ ਪਰਚੇਜ ਕਰ ਸਕਦੇ। ਇਹ ਮੈਂ ਭੈਣ ਜੀ ਦਾ ਧੰਨਵਾਦ ਕਰਦਾ, ਇਹਨਾਂ ਦੇ ਸਮੂਹ ਗਰੁੱਪ ਦਾ ਧੰਨਵਾਦ ਕਰਦਾ, ਭਗਤ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਗ੍ਰੇਟ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੀ ਨਬਜ਼ ਨੂੰ ਫੜਿਆ ਤੇ ਜਿਹੜੇ ਮੇਰੇ ਭੈਣ ਭਾਈ ਇੱਥੋਂ ਰੋਜ਼ ਜਾਂਦੇ ਹੈਗੇ, ਉਹਨਾਂ ਦੀ ਹੈਲਮਟ ਤੇ ਜਿਹੜੀ ਸੇਫਟੀ ਜੈਕਟ ਆ ਉਹ ਦਿੱਤੀ ਜਾ ਰਹੀ। ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ।